Amritsar ਪੁਤਲੀਘਰ ਬੇਦੀ ਸਕੂਲ ਦੇ ਨੇੜੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਸਕੂਲ ਵਿੱਚ ਪੜਨ ਵਾਲੇ ਹਜ਼ਾਰਾਂ ਬੱਚਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਵੱਲੋਂ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਪਰ ਸਮਾਰਟ ਸਿਟੀ ਵਰਗੀ ਕੋਈ ਵੀ ਗੱਲ ਨਹੀਂ ਹੈ। ਉਹਨਾਂ ਨੇ ਆਖਿਆ ਕਿ ਬੇਦੀ ਸਕੂਲ ਦੇ ਨੇੜਿਓਂ ਕੂੜੇ ਦੀ ਲਿਫਟਿੰਗ 3 ਤੋਂ 4 ਦਿਨਾਂ ਬਾਅਦ ਕੀਤੀ ਜਾਂਦੀ ਹੈ, ਜਿਸ ਨਾਲ ਉੱਥੋਂ ਦੇ ਲੋਕਾਂ ਨੂੰ ਬਦਬੂ ਭਰੇ ਮਾਹੌਲ ਵਿੱਚ ਮਜਬੂਰਨ ਰਹਿਣਾ ਪੈ ਰਿਹਾ ਹੈ। Fastway ਨਿਊਜ਼ ਟੀਮ ਵੱਲੋਂ ਜਦੋਂ 11 ਅਗਸਤ ਲਗਭਗ 4:15 ਮਿੰਟ ਤੇ ਖਬਰ ਨੂੰ ਕਵਰ ਕੀਤਾ ਜਾ ਰਿਹਾ ਸੀ, ਤਾਂ ਨਗਰ ਨਿਗਮ 'ਚ ਠੇਕੇ ਤੇ ਭਰਤੀ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਕੂੜੇ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ। ਕੈਮਰੇ ਦੇ ਸਾਹਮਣੇ ਨਾ ਆਉਂਦਿਆਂ ਹੋਇਆਂ ਇੱਕ ਅਧਿਕਾਰੀ ਨੇ ਦੱਸਿਆ ਕਿ ਉਹ 3 ਤੋਂ 4 ਦਿਨਾਂ ਬਾਅਦ ਇੱਥੋਂ ਕੂੜਾ ਚੁੱਕਦੇ ਹਨ, ਪਰ ਨਗਰ ਨਿਗਮ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਕੂੜੇ ਦੀ ਰੋਜ਼ਾਨਾ ਲਿਫਟਿੰਗ ਕਰਵਾਵੇ, ਤਾਂ ਜੋ ਸਕੂਲ ਵਿੱਚ ਪੜਨ ਵਾਲੇ ਬੱਚਿਆਂ ਨੂੰ ਅਤੇ ਸਕੂਲ ਦੇ ਨੇੜੇ ਰਹਿਣ ਵਾਲੇ ਲੋਕਾਂ ਨੂੰ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ।
ਅੰਮ੍ਰਿਤਸਰ ਸਮਾਰਟ ਸਿਟੀ ਦੀਆਂ ਤਸਵੀਰਾਂ ਅਸੀਂ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਅਸੀਂ ਪੁਤਲੀ ਘਰ ਦੇ ਬੇਦੀ ਸਕੂਲ ਦੇ ਨੇੜੇ ਆਏ ਹਾਂ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਸਾਂਝੀਆਂ ਕਰ ਦੇਵੇ। ਤੁਸੀਂ ਬੇਦੀ ਸਕੂਲ ਦੇ ਲਾਗੇ ਦੇਖ ਸਕਦੇ ਹੋ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਨੇ। ਇੱਥੇ ਸਵੇਰੇ ਵੀ ਬੱਚੇ ਪੜ੍ਹਨ ਆਉਂਦੇ ਹਨ ਅਤੇ ਸ਼ਾਮ ਨੂੰ ਦੂਜੀ ਸ਼ਿਫਟ ਵਿੱਚ ਵੀ ਬੱਚੇ ਕੰਮ ਪੜ੍ਹਨ ਵਾਸਤੇ ਇੱਥੇ ਆਉਂਦੇ ਹਨ। ਤੁਹਾਨੂੰ ਤਸਵੀਰਾਂ ਸਕੂਲ ਦੀਆਂ ਵੀ ਦੱਸ ਦਿੰਦੇ ਹਾਂ। ਬਿਲਕੁਲ ਸਕੂਲ ਦੇ ਨੇੜੇ ਕੂੜੇ ਦਾ ਡੰਪ ਲੱਗਾ ਹੋਇਆ, ਕਈ ਦਿਨਾਂ ਤੋਂ ਇੱਥੇ ਕੂੜਾ ਲੱਗਾ ਹੋਇਆ, ਪਰ ਇੱਥੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ। ਇੱਥੋਂ ਜਿਹੜੇ ਲੋਕ ਰਹਿਣ ਵਾਲੇ ਆ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਵਾਂਗੇ। ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਦਿਖਾ ਦੇਵੇ। ਤਸਵੀਰਾਂ ਅੰਮ੍ਰਿਤਸਰ ਬੇਦੀ ਸਕੂਲ ਦੇ ਨੇੜੇ ਦੀਆਂ ਹਨ, ਜਿੱਥੇ ਕੂੜੇ ਦਾ ਡੰਪ ਲੱਗਾ ਹੋਇਆ ਤੇ ਜਦੋਂ ਇੱਥੇ ਵੱਡੀ ਗਿਣਤੀ ਵਿੱਚ ਇੱਥੇ ਬੱਚੇ ਪੜ੍ਹਨ ਵੀ ਆਉਂਦੇ ਹਨ ਅਤੇ ਬਦਬੂ ਵੀ, ਜਿਹੜੇ ਆਸੇ-ਪਾਸੇ ਦਾ ਇਲਾਕਾ ਹੈ, ਪੂਰੀ ਬਦਬੂ ਫੈਲੀ ਹੋਈ ਹੈ। ਸਾਡੇ ਨਾਲ ਮੌਜੂਦ ਹਨ ਇੱਥੇ ਇਲਾਕਾ ਨਿਵਾਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਇੱਥੋਂ ਕੀ ਮੁਸ਼ਕਲ ਹੈ ਤੇ ਕਿਹੜਾ ਇਲਾਕਾ ਹੈ। ਇਲਾਕਾ ਤੇ ਤੁਹਾਨੂੰ ਇੱਕ ਵਾਰ ਫਿਰ ਦੱਸਤਾ, ਪਰ ਉਹਨਾਂ ਦੀ ਜ਼ੁਬਾਨੀ ਵੀ ਤੁਹਾਨੂੰ ਸੁਣਾਵਾਂਗੇ ਕੀ ਕੀ ਮੁਸ਼ਕਲਾਂ ਨੇ। ਜੀ ਭਾਜੀ, ਕਿਹੜਾ ਇਲਾਕਾ ਹੈਗਾ ਔਰ ਕੀ ਮੁਸ਼ਕਲ ਇੱਥੇ ਹੈਗੀ ਹੈ ਜੀ? ਇਹ ਕੂੜੇ ਦੇ ਡੰਪ ਨਾਲ ਕਿੰਨੀ ਮੁਸ਼ਕਲ ਹੈਗੀ, ਪਹਿਲਾਂ ਇਹ ਦੱਸੋ ਜੀ।
ਇਹ ਬੇਦੀ ਸਕੂਲ ਦੇ ਸਾਹਮਣੇ ਪੁਤਲੀ ਘਰ ਦਾ ਇਲਾਕਾ। ਹਾਂਜੀ, ਇੱਥੇ ਆਹ ਕੂੜਾ 2-3 ਦਿਨ ਤੋਂ ਪਿਆ ਹੈਗਾ ਵੀ ਮਤਲਬ ਚੁੱਕ ਚੁੱਕ ਕੇ ਨਹੀਂ ਖੜਦੇ ਤੇ ਬਦਬੂ ਗੋਡੇ ਗੋਡੇ। ਬੱਚੇ ਤੁਹਾਨੂੰ ਪਤਾ ਆਉਂਦੇ ਸਵੇਰੇ ਸ਼ਾਮ ਲੰਘਦੇ ਆ ਦੋ ਟਾਈਮ, ਤੇ ਜਦੋਂ ਮਾੜੀ ਜਿਹੀ ਹਵਾ ਆਉਂਦੀ ਤੇ ਫਿਰ ਲਿਫਾਫੇ ਸਿੱਧੇ ਲੋਕਾਂ ਦੇ ਘਰਾਂ 'ਚ ਸਾਰੇ। ਤੇ ਇਹ ਪਰੇਸ਼ਾਨੀ ਇਹੋ ਵੀ ਕੂੜਾ ਬਸ ਚੁੱਕਿਆ ਜੇ ਨਹੀਂ ਜਾਂਦਾ ਟਾਈਮ ਸਿਰ, ਵੇਲੇ ਨਾਲ ਚੁੱਕਿਆ ਜਾਵੇ ਤੇ ਚਲੋ ਬਸ ਤੁਹਾਨੂੰ ਪਤਾ ਬਿਮਾਰੀਆਂ ਅੱਜ ਕੱਲ੍ਹ ਕਿੰਨੀਆਂ ਸਾਰੀਆਂ, ਉਹਨਾਂ ਸਾਰੀਆਂ 'ਤੇ ਕੰਟਰੋਲ ਹੋ ਸਕੇ।
ਗੱਲ ਕਰੀਏ ਕਿੰਨੇ ਕੁ ਦਿਨ ਦਾ ਇਹ ਕੂੜਾ ਹੋਵੇਗਾ ਜਿਹੜਾ ਇੱਥੇ ਪਿਆ ਹੈਗਾ ਤੇ ਕੀ ਆਉਂਦੇ ਆ ਚੁੱਕਣ ਵਾਸਤੇ ਵੀ ਇਹ ਲਗਾਤਾਰ ਲਗਭਗ?
3-4 ਦਿਨ ਤੇ ਹੈਗਾ ਜੀ।
ਤੇ ਹੋਣਾ ਕੀ ਚਾਹੀਦਾ ਜੀ?
ਹੋਣਾ ਚਾਹੀਦਾ ਵੀ ਬਸ ਸਾਫ਼ ਸੁਥਰਾ ਹੋਣਾ ਚਾਹੀਦਾ। ਜੇ ਆਪਾਂ ਸਮਾਰਟ ਸਿਟੀ ਕਹੀਏ ਤੇ ਫਿਰ ਸਮਾਰਟ ਸਿਟੀ ਤੇ ਇੱਦਾਂ ਦੀ ਥੋੜ੍ਹੀ ਹੁੰਦੀ, ਤੁਹਾਨੂੰ ਪਤਾ ਨਾ। ਸਮਾਰਟ ਸਿਟੀ ਤੇ ਪੂਰੀ ਸਮਾਰਟ ਹੋਊਗੀ, ਫਿਰ ਸਾਫ਼ ਸੁਥਰਾ ਹੋਊਗਾ ਨਾ। ਤੇ ਜਿੱਦਾਂ ਇੱਦਾਂ ਲੱਗਾ ਰਹਿੰਦਾ ਹੈ, ਫਿਰ ਇਹ ਮੁਸ਼ਕਲ ਆਉਂਦੀ ਵੀ ਬਦਬੂ ਵਗੈਰਾ ਲੋਕਾਂ ਦੇ ਘਰਾਂ 'ਚ ਵੀ, ਬਾਹਰ ਨਿਕਲਣਾ ਮੁਸ਼ਕਲ ਇੱਥੋਂ ਲੰਘਣਾ। ਹਾਂਜੀ।
ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਇੱਥੋਂ ਦੇ ਇਲਾਕਾ ਨਿਵਾਸੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਆਪਣਾ ਨਾਮ ਦੱਸ ਕੇ ਔਰ ਕੀ ਮੁਸ਼ਕਲ ਕੀ ਇੱਥੇ ਜੀ?
ਮੇਰਾ ਨਾਮ ਜੋਧਵੀਰ ਹੈ ਜੀ।
ਮੁਸ਼ਕਿਲ ਇਹੀ ਹੈ ਕਿ ਕੂੜਾ ਚੁੱਕਣ ਨਹੀਂ ਆਉਂਦੇ, ਘਰਾਂ 'ਚੋਂ ਵੀ ਨਹੀਂ ਚੁੱਕਦੇ। ਘਰਾਂ 'ਚੋਂ ਇਹ ਕਹਿੰਦੇ ਵੀ ਬਾਹਰ ਸੜਕ 'ਤੇ ਸੁੱਟ ਦਿਉ, ਫਿਰ ਅਸੀਂ ਖੜਾਂਗੇ, ਅਤੇ ਜੇ ਬਾਹਰ ਸੜਕ 'ਤੇ ਵੀ ਸੁੱਟਦੇ ਹਾਂ, 4-4 ਦਿਨ ਇੱਦਾਂ ਹੀ ਪਿਆ ਰਹਿੰਦਾ, ਫਿਰ ਖੜ੍ਹਦੇ ਆ। ਅਤੇ ਹੁਣ ਮੰਨ ਲਓ ਮੀਂਹ ਹਨੇਰੀ ਦਾ ਮੌਸਮ, ਤੁਹਾਨੂੰ ਜਿੱਦਾਂ ਭਾਅ ਜੀ ਹੁਣਾਂ ਨੇ ਕਿਹਾ, ਲਿਫਾਫੇ ਘਰਾਂ 'ਚ ਆਉਂਦੇ ਆ ਅਤੇ ਉਹ ਮੀਂਹ ਨਾਲ ਸਗੋਂ ਜ਼ਿਆਦਾ ਬਦਬੂ ਫੈਲਦੀ ਅਤੇ ਉੱਤੋਂ ਸਾਰਾ ਕੁੱਤੇ ਵਗੈਰਾ ਸਾਰੇ ਇੱਥੇ ਇੱਦਾਂ ਹੀ ਲਿਫਾਫੇ ਚੁੱਕ ਕੇ ਘਰਾਂ ਲੈ ਜਾਂਦੇ, ਬਾਹਰ ਅੰਦਰ ਆਉਂਦੇ ਆ, ਬਹੁਤ ਜ਼ਿਆਦਾ ਹੀ ਗੰਦ ਇਹਨਾਂ ਪਾਇਆ।
ਹੋਣਾ ਕੀ ਚਾਹੀਦਾ, ਕਿਉਂਕਿ ਲਾਗੇ ਸਰਕਾਰੀ ਸਕੂਲ ਹੈ, ਵੱਡੀ ਗਿਣਤੀ 'ਚ ਇੱਥੇ ਬੱਚੇ ਵੀ ਪੜ੍ਹਨ ਵਾਸਤੇ ਆਉਂਦੇ ਆ, ਹੋਣਾ ਕੀ ਚਾਹੀਦਾ ਜੀ?
ਹੁਣ ਤਾਂ ਭਾਅ ਜੀ ਤੁਹਾਨੂੰ ਵੀ ਪਤਾ ਕੀ ਚਾਹੀਦਾ, ਹੁਣ ਸਫਾਈ ਚਾਹੀਦੀ ਹੈ। ਸਮਾਰਟ ਸਿਟੀ ਤਾਂ ਕਹਿੰਦੇ ਤਾਂ ਫਿਰ ਸਮਾਰਟ ਬਣਾਉਣ ਵੀ ਨਾ। ਹੁਣ ਲੋਕ ਘਰਾਂ 'ਚੋਂ ਸ਼ੁਰੂ ਕਰਦੇ ਆ, ਘਰਾਂ 'ਚੋਂ ਗਲੀਆਂ 'ਚ ਸ਼ੁਰੂ ਕਰਦੇ ਆ, ਅਤੇ ਜੇ ਘਰਾਂ 'ਚੋਂ ਤਾਂ ਅਸੀਂ ਸਾਫ਼ ਕਰ ਲਵਾਂਗੇ ਤਾਂ ਗਲੀਆਂ 'ਚੋਂ ਥੋੜ੍ਹੀ ਹੁਣ ਕਰਾਂਗੇ। ਗਲੀਆਂ ਵੀ ਕਰ ਲਓ, ਮੰਨ ਲਓ ਕਿੰਨੀਆਂ ਕੁ ਗਲੀਆਂ ਕਰ ਲਵਾਂਗੇ।
ਗੱਲ ਕਰੀਏ ਕੂੜਾ ਚੁੱਕਣ ਵਾਲੇ ਕਦੋਂ ਤੱਕ ਆਉਂਦੇ ਆ? ਵੀ ਜਿਸ ਤਰ੍ਹਾਂ ਹੁਣ 4 ਵੱਜ ਗਏ ਆ ਅਤੇ ਅਸੀਂ ਦੇਖ ਰਹੇ ਵੀ ਕੂੜਾ ਚੁੱਕਣ ਵਾਲੀ ਗੱਡੀ ਵੀ ਹੈਗੀ, ਇੱਕ ਟਾਈਮ ਸਹੀ ਹੈ ਨਾ 4 ਵਜੇ ਦਾ ਜੀ?
ਟਾਈਮ ਤਾਂ ਹੁਣ ਇਹਨਾਂ ਨੂੰ ਭਾਅ ਜੀ ਆਪਣਾ ਸੈੱਟ ਕਰਨਾ ਚਾਹੀਦਾ ਨਾ। ਇਹ ਤਾਂ ਬਸ ਸਾਰੀ ਦਿਹਾੜੀ ਸੌਂ ਸੂੰ ਕੇ ਅਤੇ ਜਦੋਂ ਸ਼ਾਮੀ ਆਉਂਦੇ ਵੀ ਠੰਡਾ ਹੋ ਗਿਆ, ਚਲੋ ਹੁਣ ਲਾ ਆਉਂਦੇ ਗੇੜਾ ਇੱਕ ਵਾਰ।
ਇਸ ਵੇਲੇ ਅੱਜ ਜਿਹੜੀ ਤਰੀਕ ਹੈ 11 ਅਗਸਤ ਦਾ ਦਿਨ ਹੈ ਅਤੇ ਸ਼ਾਮ ਦੇ 4:15 ਵਜੇ ਵੱਜ ਚੁੱਕੇ ਨੇ, ਪਰ ਹੁਣ ਇੱਕ ਟਰਾਲੀ ਆਈ ਹੈ ਜਿਹੜੀ ਕੂੜਾ ਚੁੱਕਣ ਵਾਸਤੇ। ਨਗਰ ਨਿਗਮ ਦੇ ਕਰਮਚਾਰੀ ਉਹ ਸਫਾਈ ਕਰਨ ਵਾਸਤੇ ਵੀ ਆ ਗਏ, ਪਰ ਗੱਲ ਇਹ ਹੈ ਵੀ ਜਦੋਂ ਟੀਮ ਸਾਡੀ ਇੱਥੇ ਪੁੱਜੀ ਆ ਉਦੋਂ ਕੂੜੇ ਦੇ ਕਾਫੀ ਇੱਥੇ ਭੰਡਾਰ ਲੱਗਾ ਸੀ, ਕਾਫੀ ਅੰਬਾਰ ਲੱਗਾ ਹੋਇਆ ਸੀ, ਪਰ ਹੁਣ ਨਗਰ ਨਿਗਮ ਦੀ ਟੀਮ ਵੀ ਇੱਥੇ ਪੁੱਜ ਚੁੱਕੀ ਹੈ ਅਤੇ ਕੂੜੇ ਦਾ ਹੱਲ ਵੀ ਕਰ ਰਹੀ ਹੈ। ਪਰ ਗੱਲ ਸੋਚਣ ਵਾਲੀ ਇਹ ਹੈ ਕਿ 4:15 ਵਜੇ ਕਿਹੜੀ ਲਿਫਟਿੰਗ ਕੀਤੀ ਜਾ ਰਹੀ ਹੈ ਕੂੜੇ ਦੀ। ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਲਗਾਤਾਰ ਇੱਥੇ ਵੱਡਾ ਡੰਪ ਲੱਗਾ ਹੋਇਆ ਸੀ, ਪਰ ਹੁਣ ਕਰਮਚਾਰੀ ਇੱਥੇ ਪੁੱਜ ਗਏ ਅਤੇ ਸਫਾਈ ਵੀ ਕਰ ਰਹੇ ਨੇ। ਪਰ ਨਗਰ ਨਿਗਮ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਸਕੂਲ ਦੇ ਲਾਗੇ ਕੂੜਾ ਹੈ ਉਸ ਨੂੰ ਹੱਲ ਕਰਵਾਉਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।